ਯਾ ਵੀ ਹੋਣ ਦੇ ਉੱਤੇ ਸਾਡੇ ਨਫਰਤਨਾਗ ਜਿਹੜਾ ਸਾਡੇ ਅਟੈਕ ਕੀਤਾ ਹੈ ਸਾਡੀਆਂ ਜਥੇਬੰਦੀਆਂ ਨੇ ਦੇ ਨਾਲ ਖੜੀਆਂ ਕਿਤੇ ਧਰਨਾ ਲਾਉਣਾ ਪੈਂਦਾ ਵਾ ਕਿਤੇ ਪ੍ਰਸ਼ਾਸਨ ਦੇ ਉੱਪਰ ਕੋਈ ਵੀ ਕੰਮ ਦੀ ਲੋੜ ਆ ਅਸੀਂ ਇਹਨਾਂ ਦੇ ਨਾਲ 24 ਘੰਟੇ ਇਹਨਾਂ ਦੇ ਨਾਲ ਖੜੇ ਆ। ਈਮਪੋਰਟ ਜਾਣਾ ਪਵੇ ਜਾਂ ਨਾ ਚਾਹੇ ਹਾਈਗੋਰ ਜਾਣਾ ਪਵੇ ਕੁਝ ਬਤੀ ਜਾਂਚ ਕਰਵਾ ਕੇ ਇਸ ਪਰਿਵਾਰ ਨੂੰ ਇਨਸਾਫ ਦਵਾਵਾਂਗੇ। ਅਵਲਜੀਤ ਸਿੰਘ ਜੀ ਮੇਰਾ ਨਾਮ ਕੋਈ ਜੀ ਸਿੰਘ ਸਭ ਤੋਂ ਪਹਿਲਾਂ ਤੇ ਕਿੰਨੇ ਦਿਨ ਦਾ ਵਾਕਿਆ ਹੋ ਗਿਆ ਤੇ ਘਟਨਾ ਕੀ ਵਾਪਰੀ ਸੀ ਕਿਉਂਕਿ ਉੱਥੇ ਦੇ ਮਾਛੇ ਤੇ ਬੋਲਦੇ ਵੱਲੋਂ ਟਵਿੱਟ ਕਰਕੇ ਕਹਿ ਦਿੰਦਾ ਹੈ ਕਿ ਇੱਥੇ ਕੁਝ ਵੀ ਨਹੀਂ ਹੋਇਆ ਸੀ ਛੁੱਟਮਕ ਹੋਈ ਹੋਈ ਜੀ ਹੁੰਦੀ ਤਾਂ ਪੁਲਿਸ ਕੰਪਲੇਟ ਕਰਕੇ ਇੱਥੇ ਜਾਂਦਾ ਸਰ ਪੁਲਿਸ ਰਿਪੋਰਟ ਨਾ ਕਰਨ ਦੀ ਵਜ੍ਹਾ ਪਹਿਲਾਂ ਕੀ ਇੱਕ ਡਰ ਤੇ ਦੂਜੀ ਗੱਲ ਇਹ ਹੈ ਕਿ ਅਸੀਂ ਜੇ ਉਹ ਕਹਿੰਦੇ ਨਾ ਸ਼ਰਾਬ ਪੀਤੀ ਜਾਂ ਇਹ ਨਸ਼ੇ ਕਰਦੇ ਆ ਤੁਹੀਂ ਸਾਡੇ ਇਲਾਕੇ ਜਾ ਸਕਦੇ ਹੋ ਜਾਂ ਮੇਰੇ ਜੋ ਤੁਹਾਡੇ ਇਥੇ ਡਰਗ ਟੈਸਟ ਵਗੈਰਾ ਹੁੰਦੇ ਆ ਜੇ ਮੈਂ ਜ਼ਿੰਦਗੀ 'ਚ ਕਦੇ ਕੋਈ ਛੋਟਾ ਨਸ਼ਾ ਵੀ ਕੀਤਾ ਹੋਏ ਨਾ ਤੇ ਅਸੀਂ ਇਸ ਚੀਜ਼ ਦਾ ਹਰ ਹਰਿਆਣਾ ਭਰ ਲਈ ਤਿਆਰ ਹੈ। ਚਰਾਬ ਦੀ ਤਾਂ ਬਿਲਕੁਲ ਹੀ ਦੂਰ ਦੀ ਗੱਲ ਹੈ। ਤੇ ਫੋਰਨ ਰਹਿਣ ਦੇ ਬਾਵਜੂਦ ਵੀ ਅਸੀਂ ਪੂਰੀ ਸਿੰਪਲ ਲਾਈਫ ਜੀਂਦੇ ਆਏ ਤੇ ਜਿਹੜੇ ਸਰ ਨੇ ਟਵੀਟ ਕੀਤਾ ਹੈ ਉਹਨਾਂ ਨੇ ਹੋ ਸਕਦਾ ਉਹਨਾਂ ਬੰਦਿਆਂ ਦੇ ਬਿਆਨ ਲੈ ਕੇ ਟਵੀਟ ਕਰ ਦਿੱਤਾ ਹੋਵੇ ਤੇ ਸਾਡੇ ਨਾਲ ਗੱਲ ਕਰ ਲੈਂਦੇ ਸਾਡੇ ਸਾਡੇ ਤੋਂ ਵੀ ਪੁੱਛ ਲੈਂਦੇ ਜੀ ਕਿ ਭਾਈ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਜਿਹੜਾ ਤੁਹਾਡੇ ਨਾਲ ਕੀ ਵਾਪਰਿਆ ਹੂੰ ਠੀਕ ਹੈ ਨਾ ਉਹ ਜੇ ਅਸੀਂ ਕੋ ਗਲਤ ਗੱਲ ਕੀਤੀ ਉੱਥੇ ਤੱਕ ਕੋਈ ਕੋਮਾ ਦੇ ਵਿੱਚ ਨਹੀਂ ਨਾ ਹੈਗਾ ਹਾਂ ਅਸੀਂ ਤਾਂ ਨਹੀਂ ਨਾ ਕਿਸੇ ਦੇ ਸਿਰ 'ਚ ਰਾਡ ਮਾਰੀ ਜਾਂ ਕਿਸੇ ਦੇ ਕੋਈ ਕਿਸ ਨੂੰ ਮਾਰ ਕੇ ਸੋਟਾਏ ਹੂੰ ਜਾਹੇ ਕਿ ਇਹਨੂੰ ਮਾਰ ਕੇ ਭੱਜ ਜਾਏ ਮਾਰਿਆ ਤੇ ਉਹਨਾਂ ਨੇ ਸਾਨੂੰ ਇੱਕ ਗੱਲ ਕੋਈ ਕੀ ਸੀ ਕਿ ਤੇ ਚਪੇੜ ਤੋਂ ਕੋਈ ਗੱਲ ਹੋਈ ਸੀ ਤੂੰ ਤੋਂ ਮੈਂ ਹੋਈ ਸੀ ਬਿਲਕੁਲ ਜੀ ਗੱਲ ਸਿਰਫ ਇੱਕ ਉੱਥੇ ਜਿਹੜਾ ਉਹਨਾਂ ਦੇ ਗੈਂਗ ਬਣੇ ਨੇ ਉਹ ਇਹ ਗੱਲ ਕਹਿੰਦੇ ਸੀ ਮੇਰੇ ਬ੍ਰਦਰ ਨੂੰ ਕਿ ਤੇਰੇ ਚਪੇੜ ਮਾਰਾਂਗੇ ਤੇ ਉਹਨੂੰ ਇਹ ਪੁੱਛਿਆ ਕਿ ਯਾਰਾ ਤੂੰ ਇਹ ਮਿਸ ਮਲਵਾਰਡ ਕਿਉਂ ਯੂਜ਼ ਕਰ ਰਹੇ ਆ ਤੇ ਉਹਨੇ ਤੁਂਜੀ ਗੱਲ ਹੀ ਨਹੀਂ ਕੀਤੀ 100 150 ਬੰਦਾ ਇਕੱਠਾ ਕਰਕੇ ਸਾਡੇ ਅਟੈਕ ਕਰ ਦਿੱਤਾ ਗੱਲ ਸੁਣੀ ਨਹੀਂ ਸਾਡੀ ਕੋਈ ਨਾ ਹੋਰ ਕੁਝ ਹੋਇਆ ਹੀ ਨਹੀਂ ਵਿੱਚੋਂ ਪੁਲਿਸ ਵਾਲਾ ਨਾ ਆਉਂਦਾ ਤੇ ਸਾਨੂੰ ਉਹਨਾਂ ਆਉਂਦਾ ਮਾਰ ਦੇਣਾ ਹੁਣ ਤੁਸੀਂ ਕੀ ਮੰਤਰ ਹੋਏ ਸਾਡੀ ਕਿਸੇ ਕੋਲ ਕੋਈ ਮੰਗ ਨਹੀਂ ਹੈਗੀ ਅਸੀਂ ਕਿਉਂਕਿ ਮੰਗ ਕਰਕੇ ਜਾਂ ਤੇ ਹੋਏ ਨਾ ਕਿ ਸਾਨੂੰ ਬੜਾ ਕੁਝ ਇੱਥੇ ਸਾਡੇ ਨਾਲ ਸਾਡੇ ਸਾਟ ਲੱਗਣੀ ਹੀ ਤੇ ਅਸੀਂ ਉਦੋਂ ਦਾ ਇੱਥੇ ਹਸਪੀਟਲ ਦੇ ਵਿੱਚ ਆਪਣੇ ਐਡਮਿਟ ਆ ਤੇ ਅਹੀਂ ਉਹ ਦੰਦੇ ਬੇਲਪੇ ਕਰ ਰਹੇ ਆ ਤੇ ਜੇ ਇਹੋ ਚੀਜ਼ ਕਿਸੇ ਗਰੀਬ ਇਨਸਾਨ ਨਾਲ ਹੋ ਜੇ ਤੇ ਫਿਰ ਉਹ ਤੇ ਮੇਰੇ ਖਿਆਲ ਨਾਲ ਅਲਾਇਤ ਕੋਈ ਮਰ ਜਾਏਗਾ ਮਾਚੇ ਪੁਲਿਸ ਦੇ ਕੋਈ ਕਾਲ ਆਈ ਤੁਹਾਨੂੰ ਉਥੋਂ ਵੀ ਕੋਈ ਉਹਦਾ ਕੋਈ ਦਾਕਰੀ ਆ ਕੇ ਤੇ ਗਰਬਤ ਕੀਤੀ ਨਾ ਜੀ ਨਾ ਕੋਈ ਨਹੀਂ ਆਇਆ ਜਿਹੜਾ ਮੈਂ ਤੁਹਾਨੂੰ ਟਵੀਟ ਕੀਤਾ ਤੇ ਫਿਰ ਉਹਨੂੰ ਕਿਦਾ ਵੇਖ ਰਹੇ ਹੋ ਕਿਉਂਕਿ ਲੋਕ ਤੇ ਸੋਚ ਰਹੇ ਨੇ ਵੀ ਤੁਸੀਂ ਗਲਤ ਹੈ ਕਿ ਜਿਹੜਾ ਉਹਨਾਂ ਨੇ ਟਵੀਟ ਕਰ ਦਿੱਤਾ ਫਿਰ ਉਹਦੀ ਦਾਕਰੀ ਤੇ ਟਵੀਟ ਹੁਣ ਮੈਂ ਇੱਥੇ ਬੈਠਾ ਕਰ ਦਵਾਂ ਮੈਂ ਬਾਅਦ ਫੌਰਨ ਜਾ ਕੇ ਟਵੀਟ ਕਰਦਾਂਗੇ ਹਮਾਜਾ ਪੁਲਿਸ ਨੇ ਸਾਡੇ ਨਾਲ ਗਲਤ ਕੀਤਾ ਇਹਦਾ ਮਤਲਬ ਇਹ ਨਹੀਂ ਕਿ ਟਵੀਟ ਮੈਂ ਸਹੀ ਅਸਲ ਮੈਨ ਇਹਦੇ ਵਿੱਚ ਜਿਹੜੀ ਤਹ ਤੱਕ ਜਾਣਾ ਚਾਹੀਦਾ ਗੱਲ ਕਲੀਅਰ ਹੋਣੀ ਚਾਹੀਦੀ ਇੱਥੇ ਜਿਹੜੇ ਸਾਡੇ ਪੋਲੀਟੀਕਲ ਆਏ ਹੀ ਉਹਨਾਂ ਨੂੰ ਇਹ ਸਾਰੀ ਗੱਲ ਦੱਸੀ ਹੈ ਉਹਨਾਂ ਨੂੰ ਅਸੀਂ ਸਾਰੀ ਸਿਚੁਏਸ਼ਨ ਸਮਝਾਈ ਹੈ ਕਿ ਭਾਈ ਇੰਨਾ ਬੰਦਿਆਂ ਨੇ ਸੰ ਸਾਡੇ ਨਾਲ ਸਿਰਫ ਤੇ ਸਿਰਫ ਪੰਜਾਬੀ ਹੋਣ ਦੇ ਉੱਤੇ ਸਾਡੇ ਨਫ਼ਰਤ ਨਾਲ ਜਿਹੜਾ ਵਾ ਸਾਡੇ ਤੇ ਅਟੈਕ ਕੀਤਾ ਆ ਕੰਗਣਾ ਨੂੰ ਲੈ ਕੇ ਹੋਏ ਤੈਨੂੰ ਪਤਾ ਸੀ ਕੋਈ ਬਿਲਕੁਲ ਕੰਗਣਾ ਦੇ ਨਾਂ ਲੈ ਲੈ ਕੇ ਰੌਲਾ ਪਾਉਂਦੇ ਜਿਹੜੇ ਉਹ ਬੰਦੇ ਸੀ ਹੂੰ ਤੇ ਸਾਨੂੰ ਤੇ ਬਾਰੇ ਕੋਈ ਗੱਲਬਾਤ ਤਾਂ ਪਤਾ ਹੀ ਨਹੀਂ ਹੂੰ ਅਸੀਂ ਤੇ ਵੈਸੇ ਹੀ ਘੁੰਮਣ ਗਏ ਜੇ ਸਾਨੂੰ ਕੋਈ ਇਹਦੇ ਬਾਰੇ ਨੌਲੇਜ ਨਹੀਂ ਤਾਂ ਹੀ ਉੱਥੇ ਜਾਂਦੇ ਕਿਉਂ ਪਤਾ ਤੁਹਾਡੀ ਤੁਹਾਨੂੰ ਪਤਾ ਨਹੀਂ ਫਿਰ 7 ਵਿੱਚ ਵਿੱਚ ਹੈ ਬਿਲਕੁਲ ਜੀ ਉਹ ਤੇ ਗੱਲ ਵੀ ਨਹੀਂ ਕਰਨਾ ਚਾਹੁੰਦੀ ਤੇ ਨਾ ਹੀ ਇਹ ਨਾਲ ਫੇਸ ਟੂ ਫੇਸ ਕੈਮਰਾ ਗਏ ਨਹੀਂ ਹੋਣਾ ਚਾਹੁੰਦੇ ਕਿਉਂਕਿ ਲੋਕ ਜਿਹੜੇ ਨੇ ਇਹਨਾਂ ਚੀਜ਼ਾਂ ਦਾ ਮਤਲਬ ਦੇਰ ਤੋਂ ਹੁੰਦੇ ਬਹੁਤ ਜ਼ਿਆਦਾ ਸੈਮ ਗਏ ਤੇ ਹੁਣ ਅਸੀਂ ਆਪਣੀ ਅੰਬੈਸੀ ਨਾਲ ਵੀ ਜਿਹੜੀ ਉਹ ਅੱਜ ਗੱਲ ਕਰਾਂਗੇ ਪੰਜਾਬ ਰਹੂਗੀ ਜਦੋਂ ਆਪਣੀ ਕੰਟਰੀ ਚਲੋਗੇ ਨਹੀਂ ਅਜੇ ਫਿਲਹਾਲ ਅਸੀਂ ਪੰਜਾਬ ਕਿਉਂਕਿ ਅਸੀਂ ਆਪਣਾ ਇੱਥੇ ਕਾਰੋਬਾਰ ਜਿਹੜਾ ਵਾ ਸਟਾਰਟ ਕੀਤਾ ਵਾ ਤੇ ਅਸੀਂ ਇੱਥੇ ਰਵਾਂਗੇ ਪਰ ਅਸੀਂ ਵਾਪਸ ਕਿ ਜਲਦੀ ਆ ਨਹੀਂ ਕਿਉਂਕਿ ਸਾਡੇ ਬੱਚੇ ਉੱਥੇ ਹੀ ਨੇ ਉਸ ਇੱਕ ਪੁਲਸ ਵਾਲੇ ਦਾ ਜਿਗਰ ਕੀਤਾ ਜਿਹਨੇ ਤੁਹਾਨੂੰ ਉੱਥੇ ਬਚਾਇਆ ਸੀ ਹਾਂਜੀ ਕੀ ਸਚਾਈ ਹੈ ਬਿਲਕੁਲ ਜੀ ਉਹ ਇੱਕ ਪੁਲਸ ਵਾਲਾ ਜਿਹੜਾ ਉਹਨੇ ਸਾਡੀ ਬਹੁਤ ਹੈਲਪ ਕੀਤੀ ਹੈ ਜਿਹੜੇ ਬੰਦੇ ਨੇ ਸਾਡੀ ਹੁਣ ਹੈਲਪ ਕੀਤੀ ਹੈ ਤੇ ਅਸੀਂ ਉਹਨੂੰ ਸਹੀ ਕਹਿ ਰਹੇ ਹਾਂ ਇਹਨੂੰ ਕਿਉਂ ਨਹੀਂ ਗਲਤ ਕਹਿ ਰਹੇ ਜਿਹੜੇ ਬੰਦੇ ਨੇ ਸਾਨੂੰ ਚੁੱਕ ਕੇ ਹਸਪੀਟਲ ਖੜਿਆ ਵਾ ਸਾਡਾ ਸਾਡੀ ਸਾਨੂੰ ਉੱਥੋਂ ਇਹਨੇ ਬੰਦਿਆਂ ਦੇ ਜੰਗਲ ਜੋ ਕੱਢ ਕੇ ਸਾਨੂੰ ਭਜਾਇਆ ਅਹੀਂ ਉਹ ਬੰਦੇ ਨੂੰ ਗਲਤ ਨਹੀਂ ਗਹਿ ਰਹਾ। ਬੋਲਾਦਾ ਕਿ ਡੀਜੀਪੀ ਨੂੰ ਸੋਚਣਾ ਚਾਹੀਦਾ ਅਸੀਂ ਮਾਚੰਦੇ। ਡੀਜੀਪੀ ਨੂੰ ਉਸ ਬੰਦੇ ਨਾਲ ਹੀ ਗੱਲ ਕਰ ਲੈਣੀ ਚਾਹੀਦੀ। ਪੁਲਿਸ ਉਸ ਪੁਲਸ ਵਾਲੇ ਨਾਲ ਹੀ ਗੱਲ ਕਰ ਲੈਣੀ ਚਾਹੀਦੀ ਤੇ ਉਹ ਬੰਦਾ ਖੁਦ ਹੀ ਉਹ ਉਹ ਡੀਜੀਪੀ ਸਾਹਿਬ ਨੂੰ ਸੱਚ ਦੱਸ ਦੋਗੇ। ਕਹਤਾਂ ਕਿ ਡੀਜੀਪੀ ਸਾਹਿਬ ਨੂੰ ਉਹ ਤਾਂ ਮੌਕੇ ਦੀ ਸੀਸੀਟੀਵੀ ਕੱਢੋਣੀ ਚਾਹੀਦੀ ਆ ਜੇ ਕੋਈ ਲੱਗਦਾ। ਬਿਲਕੁਲ ਉੱਥੇ ਜੇ ਉੱਥੇ ਕੋਈ ਕੈਮਰੇ ਲੱਗੇ ਨੇ ਤੇ ਫਿਰ ਇੱਕ ਗੱਲ ਹੋਰ ਜਿਹੜੇ ਸਾਡੇ ਕੋਲ ਵੀਡੀਓ ਮੇਰੀ ਵਾਈਫ ਨੇ ਰਿਕਾਰਡ ਕੀਤੀ ਹੈ ਜਦੋਂ ਪੁਲਿਸ ਨੇ ਹਾਂ ਡਿਲੀਟ ਕਰਾ ਤੋ ਕਰ ਦਿੱਤੀਆਂ। ਹੂੰ ਆਪਣਾ ਬਚਾ ਕਰਨ ਦੀ ਵੀ ਪੁਲਿਸ ਮ ਬਿਲਕੁਲ ਪਰ ਅਸੀਂ ਕਹੇ ਨਾਲ ਇਹ ਹਿਮਾਚਲ ਪੰਜਾਬ ਦਾ ਇਹ ਮੁੱਦਾ ਨਹੀਂ ਬਣਾਉਣਾ ਚਾਹੁੰਦੇ ਐਵੇਂ ਨਿਆ ਫੇਰ ਉਹ ਗੱਲ ਅਸੀਂ ਇਹ ਕੰਮ ਨਹੀਂ ਕਰਨਾ ਚਾਹੁੰਦੇ ਕਿ ਹਿਮਾਚਲ ਆ ਪੰਜਾਬ ਆ ਅਸੀਂ ਸਾਨੂੰ ਬੜੇ ਸਾਲ ਹੋ ਗਏ ਨੇ ਬਾਹਰ ਰਹਿੰਦਿਆਂ ਨੂੰ ਤੇ ਅਸੀਂ ਇਹੋ ਜਿਹੀ ਨਫ਼ਰਤ ਦਾ ਨਫ਼ਰਤ ਨਹੀਂ ਫੈਲਉਣਾ ਚਾਹੁੰਦੇ ਤੇ ਜਿਹੜੇ ਵੀ ਸਾਡੇ ਹਿਮਾਚਲ ਦੇ ਲੋਕ ਜਿਹੜੇ ਹਿਮਾਚਲ ਦੇ ਲੋਕ ਸਾਡੇ ਨਾਲ ਕੰਮ ਕਰਦੇ ਆ ਨਾ ਕੋਈ ਬੰਦਾ ਉਹਨਾਂ ਨਾਲ ਮਿਸਬੇ ਉਹ ਨਾ ਕਰੇ ਕਿਉਂਕਿ ਹਰ ਕੋ ਬੰਦਾ ਇੱਕੋ ਜਿਹਾ ਨਹੀਂ ਹੁੰਦਾ ਕਿਸਾਨ ਮੋਰਚੇ ਤੋਂ ਮਾਝਾ ਜਨਪਦਾਨ ਅੱਜ ਅਸੀਂ ਪੈਨਿਸ਼ ਯੂਨੀਅਨ ਲੈਣ ਆਏ ਹੁਕੀ ਇਹ ਸ਼ਵਾਸ਼ ਨੂੰ ਆਇਆ ਗਿਆ ਬੜਾ ਅਸੀਂ ਕਿਸਾਨ ਮੋਰਚੇ ਵਾਲੋ ਸੂਤ ਕਿਸਾਨ ਮੋਰਚੇ ਵਾਲੋ ਰਾਜੇਵਾਲ ਸਾਹਿਬ ਗਰੁੱਪ ਵਾਲੋ ਕਬੀਰਪ੍ਰੀਤ ਪੰਨੂ ਸਾਹਿਬ ਵਾਲੋ ਅਸੀਂ ਇਹਨਾਂ ਨੂੰ ਸ਼ਵਾਸ਼ਨ ਦਵਾਉਂਦੇ ਆ ਕਿ ਸਾਡੀਆਂ ਜਿੱਥੇ ਬੰਦੀਆਂ ਤੁਹਾਡੇ ਨਾਲ ਆ 24 ਘੰਟੇ ਅਸੀਂ ਇਹਨਾਂ ਦੇ ਨਾਲ ਆ ਅਸੀਂ ਅੱਜ ਇਹਨਾਂ ਨੂੰ ਮਿਲ ਕੇ ਚੱਲੇ ਆ ਸਾਰਾ ਡਿਸਕਸ ਅਸੀਂ ਰਾਜੇਵਾਲ ਸਾਹਿਬ ਦੇ ਨਾਲ ਪੰਨੂ ਸਾਹਿਬ ਦੇ ਨਾਲ ਕਰਾਂਗੇ ਸਾਰਾ ਮੈਟਰ ਉਹਨਾਂ ਸਮਝਾਵਾਂਗੇ ਜਿਹੜੀ ਵੀ ਚੀਜ਼ ਦੀ ਲੋੜ ਪੈਂਦੀ ਹੈ ਇਹਨਾਂ ਵੀਰਾਂ ਨੂੰ ਸਾਡੀਆਂ ਜਥੇਬੰਦੀਆਂ ਨੇ ਇਹਦੇ ਨਾਲ ਖੜੀਆਂ ਕਿਤੇ ਧਰਨਾ ਲਾਉਣਾ ਪੈਂਦਾ ਵਾ ਕਿਤੇ ਪ੍ਰਸ਼ਾਸਨ ਦੇ ਉੱਪਰ ਕੋਈ ਵੀ ਕੰਮ ਦੀ ਲੋੜ ਆ ਅਸੀਂ ਇਹਨਾਂ ਦੇ ਨਾਲ 24 ਘੰਟੇ ਇਹਨਾਂ ਦੇ ਨਾਲ ਖੜੇ ਆ ਤੁਹਾਡੀ ਜਥੇਬੰਦੀ ਲੋਕ ਕੋਈ ਤਾਲਮੇ ਵੀ ਕੀਤਾ ਜਾਏਗਾ ਆਪਣੀ ਜਥੇਬੰਦੀਆਂ ਨਾਲ ਜੀ ਬਿਲਕੁਲ ਸਾਡੀ ਜਥੇਬੰਦੀ ਹਮਾਚਰ ਸਰਕਾਰ ਦੇ ਨਾਲ ਤਾਲਮਿਲ ਕਰੇਗੀ ਹਮਾਚਰ ਪੁਲਿਸ ਦੇ ਨਾਲ ਤਾਲਮਿਲ ਕਰੇਗੀ ਇਸ ਕੇਸ ਦੀ ਉਚਿਤ ਜਾਂਚ ਕਰਵਾਏਗੀ ਚਾਹੇ ਸਾਨੂੰ ਸਟੇਟ ਤੋਂ ਬਾਹਰ ਸਟੇਟ ਤੋਂ ਬਾਹਰ ਉਹਦੀ ਜਾਂਚ ਕਰਵਾਉਣੀ ਪਵੇ ਇਹਦੀ ਉੱਚੀ ਜਾਂਚ ਕਰਵਾਵਾਂਗੇ ਉੱਚ ਪੱਧਰੀ ਜਾਂਚ ਕਰਵਾ ਕੇ ਚਾਹੇ ਸੁਪਰੀਮ ਕੋਰਟ ਜਾਣਾ ਪਵੇ ਜਾਂ ਨਾ ਚਾਹੇ ਹਾਈ ਕੋਰਟ ਜਾਣਾ ਪਵੇ ਉੱਚ ਪੱਧਰੀ ਜਾਂਚ ਕਰਵਾ ਕੇ ਇਸ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ ਇਹ ਤਾਂ ਫਾਈਨੈਂਸ਼ੀਅਲ ਖਰਚਾ ਬਹੁਤ ਹੋ ਰਿਹਾ ਉਹਨਾਂ ਦਾ ਫਿਰ ਕੋਈ ਸਰਕਾਰ ਵੱਲੋਂ ਵੀ ਉਹਨਾਂ ਨੂੰ ਕੋਈ ਦਿੱਤਾ ਨਹੀਂ ਉਹ ਅਸੀਂ ਨਾ ਧਾਲੀਆਲ ਸਾਹਿਬ ਦੇ ਨਾਲ ਗੱਲ ਕੀਤੀ ਸੀ ਇਹਨਾਂ ਨੇ ਵੀ ਕੀਤਾ ਵੈਸੇ ਵੀ ਡੀਸੀ ਸਾਹਿਬ ਜਿਹੜਾ ਖਰਚਾ ਵਾ ਉਹ ਸਰਕਾਰ ਵੱਲੋਂ ਹੋਏਗਾ ਫਿਰ ਅਸੀਂ ਵੀ ਡੀਸੀ ਸਾਹਿਬ ਦੇ ਨਾਲ ਗੱਲ ਕਰਦੇ ਹਾਂ ਧਾਲੀਆਲ ਸਾਹਿਬ ਨੂੰ ਮੈਸੇਜ ਦੇ ਦਿੰਦੇ ਹਾਂ ਬਹੁਤ ਵਧੀਆ ਮਦਦ ਕਰ ਰਹੇ ਆ ਉਹਨਾਂ ਨੇ ਕਿ ਜ਼ੀਰੋ ਐਫ ਆਈ ਆਰ ਵੀ ਕਰਾਈ ਆ ਉਹਦੇ ਲਈ ਵੀ ਉਹਨਾਂ ਦਾ ਧੰਨਵਾਦ ਆ ਤੇ ਅੱਗੇ ਵੀ ਸਰਕਾਰ ਜਿਹੜਾ ਫਾਈਨੈਂਸ਼ੀਅਲ ਇਹਨਾਂ ਦੀ ਹੈਲਪ ਕਰੇਗੀ ਅਸੀਂ ਵੀ ਇਹਨਾਂ ਦੇ ਨਾਲ ਆ ਸਰਕਾਰ ਕੋਲੋਂ ਅਸੀਂ ਹੈਲਪ ਕਰਵਾਵਾਂਗੇ ਇੱਕ ਡਿਜੀਟੀ ਦਾ ਬਿਆਨ ਆਇਆ ਮ ਦੇਖੋ ਜਿਹੜਾ ਡੀਜੀਪੀ ਸਾਹਿਬ ਦਾ ਬਿਆਨ ਆ ਬੜਾ ਬੇਤੁਕਾ ਬਿਆਨ ਆ ਉਹ ਇੱਕ ਫਿਰਕੂ ਬਿਆਨ ਆ ਉਹਨਾਂ ਨੇ ਕੋਈ ਨੈਸ਼ਨਲ ਲੈਵਲ ਦਾ ਬਿਆਨ ਨਹੀਂ ਦਿੱਤਾ ਅਸੀਂ ਪੰਜਾਬੀ ਆ ਅਸੀਂ ਇੰਡੀਆ ਦਾ ਹਿੱਸਾ ਆ ਹਿਮਾਚਲ ਸਾਡਾ ਛੋਟਾ ਭਰਾਵਾ ਹਿਮਾਚਲ ਵੀ ਸਾਡਾ ਹਿੱਸਾ ਅਸੀਂ ਇੱਥੇ ਕੋਈ ਵੀ ਹਿਮਾਚਲ ਦਾ ਇੱਥੇ ਆਉਂਦਾ ਇਹਨਾਂ ਦੇ ਬੜੇ ਲੋਕ ਇੱਥੇ ਬਿਜ਼ਨਸ ਕਰਦੇ ਅਸੀਂ ਉਹਨਾਂ ਦਾ ਵੈਲਕਮ ਕਰਦੇ ਆ ਅਸੀਂ ਉਹਨਾਂ ਦੀ ਇੱਜ਼ਤ ਕਰਦੇ ਆ ਅਸੀਂ ਉਹਨਾਂ ਦੀ ਹੈਲਪ ਕਰਦੇ ਆ ਔਰ ਉਹਨਾਂ ਨੇ ਸਾਡੀ ਹੈਲਪ ਕਰਨ ਦੀ ਬਜਾਏ ਸਾਡੇ ਪੰਜਾਬੀਆਂ ਨੂੰ ਸਾਡੇ ਭਰਾਵਾਂ ਨੂੰ ਉਹਨਾਂ ਨੇ ਭੰਡਿਆ ਏ ਉਹਨਾਂ ਨੂੰ ਇੱਕ ਨਿਰਪੱਖ ਗੱਲ ਕਰਨੀ ਚਾਹੀਦੀ ਸੀ ਜਿਹੜੇ ਸਬੰਧਤ ਉੱਥੇ ਥਾਣੇ ਵਾਲੇ ਜਿਹੜੇ ਆਫੀਸਰ ਆ ਉਹਨਾਂ ਦੇ ਉੱਪਰ ਕਾਰਵਾਈ ਕਰਨੀ ਚਾਹੀਦੀ ਸੀ ਔਰ ਜਿਹੜੇ ਉਥੇ ਜਿਨ੍ਹਾਂ ਨੇ ਇਹਨਾਂ ਦੇ ਨਾਲ ਕੁੱਟਮਾਰ ਕੀਤੀ ਆ ਕੰਗਣਾ ਰੌਦ ਦੇ ਕਰਕੇ ਜਿਹੜਾ ਉਹਨਾਂ ਨੇ ਸਾਡੇ ਨਾਲ ਫਿਰਕੂ ਹਿੰਸਾ ਕੀਤੀ ਆ ਸ਼ਰਾਰਤੀ ਅਨਸਰਾਂ ਦੇ ਉੱਪਰ ਕਾਰਵਾਈ ਕਰਨੀ ਚਾਹੀਦੀ ਸੀ ਤੇ ਉਹਨਾਂ ਨੂੰ ਬਿਆਨ ਇਹ ਦੇਣਾ ਚਾਹੀਦਾ ਸੀ ਕਿ ਅਸੀਂ ਉਹ ਜਿਹੜੇ ਅਫਸਰ ਆ ਸਸਪੈਂਡ ਕਰਤੇ ਆ ਤੇ ਜਿਹੜੇ ਜਿਨ੍ਹਾਂ ਨੇ ਕਾਂਡ ਕੀਤਾ ਉਹਨਾਂ ਦੇ ਉੱਪਰ ਕਾਰਵਾਈ ਕਰ ਰਹੇ ਆ ਤੇ ਇਹ ਕਹਿਣਾ ਚਾਹੀਦਾ ਸੀ ਵੀ ਇੱਥੇ ਸਲਾਨੀ ਕੋਈ ਵੀ ਆਵੇ ਉਹ ਸੁਰੱਖਿਅਤ ਆ ਪੰਜਾਬੀ ਵਾਲੀ ਵੈਲਕਮ ਆ ਪਰ ਉਹਨਾਂ ਦੇ ਬਿਆਨ ਦੀ ਸਖਤ ਨਿੰਦਾ ਕਰਦੇ ਆ ਸੁੱਖੂ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਐਕਸ਼ਨ ਲੈ ਕੇ ਇਮੀਗੇਟਰੀ ਇਮੀਡੀਏਟਲੀ ਐਕਸ਼ਨ ਲੈ ਕੇ ਉਹਨਾਂ ਦੇ ਉੱਪਰ ਕਾਰਵਾਈ ਕਰਵਾਓ ਤੇ ਡੀਜੀਪੀ ਦੇ ਬਿਆਨ ਦੀ ਵੀ ਨਿੰਦਾ ਕਰੋ ਤੇ ਇੱਕ ਆਪਣਾ ਸਰਕਾਰ ਬਿਆਨ ਦੇਵੇ ਖੁਦ ਸਾਨੂੰ ਦੱਸੇ ਕਿ ਉਹ ਸਾਡੇ ਨਾਲ ਆ ਕਿ ਕਿਹਦੇ ਨਾਲ ਆ ਸ਼ਰਾਰਤੀ ਅਨਸਰਾਂ ਦੇ ਨਾਲ ਆ ਕਿ ਸਾਡੇ ਨਾਲ ਆ ਮੈਂ ਲਖਵਿੰਦਰ ਸਿੰਘ ਗਰਸ਼ੀ ਸੁਲਤਾਨਪੁਰ ਤੋਂ ਹਾਂ ਔਰ ਅੱਜ ਮੈਂ ਆਮ ਆਦਮੀ ਨਾਲ ਸੰਬੰਧ ਤਾਲੀਵਾਲ ਸਾਹਿਬ ਨੂੰ ਨੰਨ ਕਰਦੀ ਹਾਂ ਔਰ ਗਿਲ ਸਾਹਿਬ ਨੂੰ ਦੇ ਨਾਲ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਸਮਾਜਿਕ ਮੋਰਚੇ ਵਾਲੇ ਜਿਹੜੇ ਮੇਰੇ ਵੀਰ ਨੇ ਸੁਖਿੰਦਰ ਸਿੰਘ ਮਾਹੂ ਔਰ ਹੋਰ ਵੀ ਸਰਬੱਤ ਦਾ ਭਲਾ ਤੋਂ ਵੀਰ ਸੂਰਾਸ ਕੀ ਸੋਲ ਇਕੱਠੇ ਆਏ ਨੇ ਪਤਾ ਲੈਣ ਵਾਸਤੇ ਐਸੀ ਨਗਰ ਜਿਹੜਾ ਹਮਚ ਦੇ ਵਿੱਚ ਹੋਇਆ ਔਰ ਪੰਜਾਬੀਆਂ ਦੀ ਦਰਿਆਦਲੀ ਹੈ ਕਿ ਜਿਹੜਾ ਵੀ ਇੱਥੇ ਕੋਈ ਕੰਡ ਹੁੰਦਾ ਕੋਈ ਕੋਈ ਬਾਹਰਲਾ ਆਣ ਕੇ ਜੇ ਕਿ ਇਹਨੂੰ ਕੋਈ ਕੋਈ ਵੀ ਦਿੱਕਤ ਹੁੰਦੀ ਸਾਡੇ ਪੰਜਾਬੀ ਹਮੇਸ਼ਾ ਦਰਿਆਦਲੀ ਵਿਖਾ ਕੇ ਬਾਹਰਲੇ ਦੀ ਸਪੋਰਟ ਕਰਦੇ ਔਰ ਜੋ ਹਾਲਾਤ ਬਣਦੇ ਜਾ ਰਹੇ ਨੇ ਇਹ ਤੰਗ ਸੋਚ ਦੇ ਮਾਲਕ ਨੇ ਜੋ ਸਾਡੇ ਵੀਰਾਂ ਨੂੰ ਗਿਆਨ ਘੁੰਮਣਾ ਗਿਆਨ ਔਰ ਜਿਹੜਾ ਜੋ ਕਿ ਫਲੋਰਸਟ ਤੋਂ ਜਿਹਨਾਂ ਦਾ ਸਾਰਾ ਕਾਰੋਬਾਰ ਚੱਲਦਾ ਉਹਨਾਂ ਨੂੰ ਜੇ ਇਹਨਾਂ ਨੇ ਹਾਰਟ ਟੂ ਟੱਚ ਟੱਚ ਕਰਕੇ ਉਹਨੂੰ ਐਡੇ ਵੱਡੇ ਜਖਮ ਦਿੱਤੇ ਆ ਸਿਰ ਦੀਆਂ ਸੱਟਾਂ ਜਾਂ ਹੋਰ ਪਾਵਾਂ ਦੀਆਂ ਸੱਟਾਂ ਆਤੀਆਂ ਹੱਥ ਨਿੰਦਨਯੋਗ ਆਤੇ ਔਰ ਦੂਸਰੀ ਗੱਲ ਇਹ ਆ ਕਿ ਮੈਂ ਗੱਲ ਕਰ ਰਿਹਾ ਸੀ ਵੀਰ ਜੀ ਉਹਨਾਂ ਨਾਲ ਤਕਰੀਬਨ ਹੁਣ ਤੱਕ 7 ਤੋਂ 8 ਲੱਖ ਰੁਪਏ ਇਹਨਾਂ ਦੇ ਲੱਗ ਚੁੱਕਾ ਔਰ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਵਾ ਜਿਹੜੇ ਵੀ ਵੀਰ ਭਰਾ ਹੈਗੇ ਨੇ ਫਾਈਨੈਂਸ਼ੀਅਲ ਗੌਰ ਤੇ ਜੋ ਵੀ ਸਪੋਰਟ ਕਰ ਸਕਦੇ ਨੇ ਉਹ ਵੀ سپورਟ ਕਰਨ ਜਰੂਰ ਇਹਨਾਂ ਨੂੰ سپورਟ ਕਰਨ ਪਰ ਇਹ ਮੈਂ ਵੇਖ ਰਿਹਾ ਕਿ ਭਗਤ ਮਾਨ ਸਾਹਿਬ ਦੀ ਫੋਰਸ ਸੀਗੀ ਕਿਥੇ ਗੋਰੇ ਵੀ ਕੰਮ ਕਰਨਾ ਆਉਣਗੇ ਔਰ ਉਹਨਾਂ ਦੀ ਸੋਚ ਦੇ ਉੱਤੇ ਫੁੱਲ ਚੜ੍ਹਦੇ ਵਿਖ ਰਏ ਨੇ ਉਹ ਗੋਰੇ ਵੀ ਆਣ ਕਿ ਉਹਨਾਂ ਦੇ ਵਾਈਫ ਜਿਹੜੇ ਨੇ ਉਹ ਉੱਥੋਂ ਹੀ ਨੇ ਫੌਰਨ ਤੋਂ ਉਹ ਵੀ ਆ ਕੇ ਇੱਥੇ ਕੰਮ ਕਰਨਾ ਚਾਹੁੰਦੇ ਨੇ ਤੇ ਮੈਂ ਭਗਤ ਮਾਨ ਸਾਹਿਬ ਨੂੰ ਕਹਾਂਗਾ ਸਾਡੇ ਸੀਐਮ ਸਾਹਿਬ ਨੂੰ ਕਿ ਜਰੂਰ ਇਹਨਾਂ ਦੀ سپورਟ ਕਰਨ ਪਰ ਉਧਰਲੀ ਸਰਕਾਰ ਜਿਹੜੀ ਹੈ ਹਮਾਚਲ ਦੀ ਸਰਕਾਰ ਹੈ ਉਹਨਾਂ ਤੇ ਦਬਾਅ ਬਣਾ ਕੇ ਪ੍ਰੈਸ਼ਰ ਬਣਾ ਕੇ ਇਹਨਾਂ ਦੇ ਜੋ ਪੜਨ ਦੀਆਂ ਕਾਨੂੰਨੀ ਕਾਰਵਾਈਆਂ ਉਹ ਕਰਵਾਈਆਂ ਜਾਂਦੀਆਂ। ਅਜੇ ਤਾਂ ਸੀਐਮ ਸਾਹਿਬ ਚੁੱਪ ਨੇ ਇੱਥੇ ਕੋਈ ਉਹਨਾਂ ਨੇ ਗੱਲ ਨਹੀਂ ਕੀਤੀ ਨਾ ਕੋਈ ਇਹ ਮਨਾ ਕੋਈ ਇੰਤਰਾਫਾ ਦਿੱਤਾ। ਜ਼ਰੂਰ ਕਰਨਗੇ ਜੀ ਉਹਨਾਂ ਦਾ ਫਰਜ਼ ਹੁੰਦਾ ਵਾ ਔਰ ਮੈਨੂੰ ਇਕਲੌਤੇ ਉਹੀ ਇਨਸਾਨ ਨਜ਼ਰ ਆਉਂਦੇ ਨੇ ਜਿਹੜੇ ਲੋਕਾਂ ਦੇ ਵਿੱਚ ਪਿਆਰ ਬਣਾ ਚੁੱਕੇ ਨੇ ਜ਼ਰੂਰ ਕਰਨਗੇ ਉਹਨਾਂ ਦਾ ਵਕਤ ਦੀ ਕੁਝ ਹੋ ਸਕਦਾ ਕਿਉਂਕਿ ਇੰਨਾ ਵੱਡਾ ਪੰਜਾਬ ਸਾਂਭਣਾ ਔਰ ਹੈ ਤਾਂ ਇਹ ਵੀ ਕਾਫੀ ਵੱਡੀ ਘਟਨਾ ਵਾ ਔਰ ਜਿੱਦਾਂ ਢਾਲੀਵਾਲ ਦੇਖੋ ਢਾਲੀਵਾਲ ਸਾਹਿਬ ਵੀ ਤੇ ਉਹਨਾਂ ਦੇ ਮੰਤਰੀ ਨੇ ਨਾ ਉਹ ਆ ਕੇ ਗਏ ਨਹੀਂ ਕੱਲ ਆਕੇ ਗਏ ਨੇ ਜਰੂਰ ਆਉਣਗੇ ਗਿੱਲ ਸਾਹਿਬ ਵੀ ਜਰੂਰ ਆਉਣਗੇ ਉਹਨਾਂ ਪਰ ਨੂੰ ਅਸੀਂ ਆਏ ਆਂ ਔਰ ਸਾਰੇ ਆਉਣਗੇ ਸਾਰੇ ਸਪੋਰਟ ਕਰਨਗੇ ਸਰਕਾਰ ਕੋਲ ਕੋਈ ਫਾਈਨੈਂਸ਼ੀਅਲ ਨਾ ਦੀ ਮਦਦ ਕੀਤੀ ਜਾਏਗੀ ਦੇਖੋ ਜੀ ਢਾਲੀਵਾਲ ਸਾਹਿਬ ਨੂੰ ਬੇਨਤੀ ਕਰਾਂਗੇ ਜਰੂਰ ਮੈਂ ਖੋਜ ਕੇ ਗਿੱਲ ਸਾਹਿਬ ਨੂੰ ਕਹਾਂਗਾ ਕਿ ਫਾਈਨੈਂਸ਼ੀਅਲ ਸਪੋਰਟ ਕੀਤੀ ਜਾਵੇ ਜਾਂ ਹਸਪੀਟਲ ਦੇ ਬਿੱਲ ਵਿੱਚ ਜੋ ਵੀ ਵਿਹਾਰਤ ਕਰਵਾ ਸਕਦੇ ਕਰਵਾ ਸਕਣਗੇ ਕਿ ਲੱਗਦਾ ਨਹੀਂ ਬਖਤਮਾਨ ਸਾਹਿਬ ਨੂੰ ਵੀ ਸਮਾਧ ਦੇ ਜਹਾ ਜੇਗਾ ਦੂਸਰੇ ਸਟੇਟ ਦਾ ਮਾਮਲਾ ਹੈ ਬਿਲਕੁਲ ਜੀ ਆਉਣਗੇ ਆਉਣਗੇ ਆਉਣੇ ਉਹਨਾਂ ਦੇ ਘਰ ਦੀ ਗੱਲ ਉਹਨਾਂ ਦੇ ਘਰ ਤੇ ਅਟੈਕ ਹੋਇਆ ਪਰ ਜਿੰਨਾਂ ਤੋਂ ਕੋਈ ਉਹਨਾਂ ਦਾ ਆਇਆ ਆਉਣ ਦਾ ਕਾਰਨ ਕੋਈ ਵੀ ਹੋ ਸਕਦਾ ਹੈ ਉਹ ਜਰੂਰ ਆਪਣਾ ਪੱਕਾ ਕਲੀਅਰ ਕਰਨਗੇ ਕੋਈ ਈ ਵੱਡੀ ਗੱਲ ਨਹੀਂ ਕਿ ਉਹ ਨਾ ਕਲੀਅਰ ਕਰਨਗੇ ਉਹਨਾਂ ਉਹਨਾਂ ਦੇ ਵੱਲੋਂ ਹੀ ਤੁਹਾਡਾ ਵਿਲ ਸਾਬ ਮੰਤਰੀ ਆਏ ਨੇ ਔਰ ਸਪੋਰਟ ਕਰਕੇ ਗਏ ਨੇ ਪੂਰਾ ਹਮੇਸ਼ਾ ਭਰੋਸਾ ਦੇ ਕੇ ਗਏ ਨੇ ਕਿ ਜਿੱਥੇ ਵੀ ਕਿਤੇ ਲੋੜ ਪੈਗੀ ਨਾਲ ਖੜਾਂਗੇ ਨਹੀਂ ਬਹੁਤ ਮਿਹਰਬਾਨੀ ਜੀ ਇਹਨਾਂ ਦਾ ਸ਼ੁਕਰੀਆ ਜਿਹੜਾ ਸਾਡੇ ਦੁੱਖ ਦੇ ਵਿੱਚ ਸ਼ਰੀਕ ਹੋਏ ਨੇ ਸਾਰੇ ਜਣੇ ਤੇ ਵਾਹਿਗੁਰੂ ਕਰੇ ਕਿ ਸਾਡੇ ਨਾਲ ਹੀ ਆ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਡੀਸੀ ਸਾਹਿਬ ਨਾਲ ਵੀ ਗੱਲ ਕਰਨਗੇ ਜੇ ਫਾਈਨੈਂਸ਼ਲੀ ਜਿਹੜਾ ਜਿੱਦਾਂ ਮੱਲਕੇ ਹਸਪੀਟਲ ਦਾ ਬਿੱਲ ਵਗੈਰਾ ਸਾਰਾ ਜਿਹੜਾ ਉਹ ਵੀ ਉਹ ਹੀ ਦਿਵਾਉਣਗੇ ਪਰ ਚਲੋ ਫਿਰ ਵੀ ਸਾਡੇ ਨਾਲ ਖੜਿਆ ਸਾਨੂੰ ਇਨੀ ਬੜੀ ਖੁਸ਼ੀ ਆਣਗੇ ਮੱਛਲ ਤੇ ਕੋਈ ਅੱਜ ਇੱਕ ਡੀਜੀਪੀ ਦਾ ਟਵੀਟ ਆਇਆ ਦੇਖ ਡੀਜੀਪੀ ਦਾ ਟਵੀਟ ਜਿਹੜਾ ਵਾ ਉਹ ਬਿਲਕੁਲ ਬਿਲਕੁਲ ਜਿਹੜਾ ਵਾ ਮੰਦਪਾ ਘਾਇ ਉਹਦੇ ਵਿੱਚ ਉਲਟਾ ਸਾਡੇ ਤੇ ਇਲਜ਼ਾਮ ਲਾਏ ਜਾਂਦੇ ਅੱਜ ਇੱਕ ਵੀਡੀਓ ਸ਼ੇਅਰ ਕਰਾਂਗੇ ਜੇ ਸਾਨੂੰ ਵੀਡੀਓ ਰਿਕਵਰ ਹੋ ਗਈ ਅੱਜ ਕਲੋੜ ਤੋਂ ਉਹ ਸਾਰੀ ਵੀਡੀਓ ਜਿਹੜੀ ਹੈ ਉਹ ਸਾਰਾ ਪੱਤਾ ਚਿੱਟਾ ਖੋਲ ਦੇਗੀ ਉਦੇ ਵਿੱਚ ਪਤਾ ਲੱਗ ਜਾਏ ਕਿ ਇੱਕ ਸਾਈਡ ਤੇ 200 ਬੰਦਾ ਕਿਦਾਂ ਦੋਵਾਂ ਨੂੰ ਬੀਟ ਕਰ ਰਿਹਾ ਬਰੂਟਲੀ ਡਾਂਗਾ ਦੇ ਨਾਲ ਸਾਰਾ ਕੁਝ ਉਹ ਜਿਹੜਾ ਵੀਡੀਓ ਦੇ ਵਿੱਚ ਸ਼ੇਅਰ ਹੋ ਜਾਏ ਤੇ ਪੰਜਾਬ ਸਰਕਾਰ ਵੱਲੋਂ ਦਾ ਹੋਰ ਸਤਿਕਾਰਯੋਗ ਮਿਲਨੇ ਪੰਜਾਬ ਦਾ ਤੁਹਾਨੂੰ ਕੈਸਾ ਲੱਗ ਰਿਹਾ ਨਹੀਂ ਵਧੀਆ ਲੱਗਦਾ ਵਾ ਚਲੋ ਸਾਡੀ ਮਦਦ ਦੇ ਵਿੱਚ ਆਣ ਕੇ ਸਾਰੇ ਜਣੇ ਖੜੇ ਆ ਤੇ ਬਹੁਤ ਸਾਰਿਆਂ ਨੇ ਰੌਲਾ ਪਾਇਆ ਵਾ ਇੱਕ ਪੰਜਾਬ ਦੀ ਜਨਤਾ ਨੇ ਵੀ ਸਾਡਾ ਬਹੁਤ ਸਾਥ ਦਿੱਤਾ ਸਾਰੀ ਜਨਤਾ ਸਾਡੇ ਨਾਲ ਆ ਕਿਉਂਕਿ ਸਰ ਇੱਕ ਸਾਡੇ ਨਾਲ ਅੱਜ ਹੁਣ ਅਣਹੋਣੀ ਵੀ ਇਹ ਕਿਸੇ ਦੇ ਨਾਲ ਵੀ ਹੋ ਸਕਦੀ ਜੇ ਅੱਜ ਸਾਨੂੰ ਮਾਰਿਆ ਗਿਆ ਕੱਲ ਨੂੰ ਕਿਸੇ ਹੋਰ ਦੇ ਧੀ ਪੁੱਤਰ ਨੂੰ ਮਾਰਨਗੇ ਔਰ ਇਹ ਪਹਿਲਾ ਕਾਂਡ ਨਹੀਂ ਆ ਪਹਿਲਾਂ ਵੀ ਇਹਨਾਂ ਨੇ ਕਾਫੀ ਕਤਲ ਵੀ ਕੀਤੇ ਆ ਔਰ ਸਾਨੂੰ ਹੀ ਕਾਤਲਾਨਾ ਹੀ ਉਹਨਾਂ ਦੇ ਇਰਾਦੇ ਦੇ ਨਾਲ ਹੀ ਸਾਡੇ ਤੇ ਅਟੈਕ ਕੀਤਾ ਸੀ ਉਹ ਤੇ ਪ੍ਰਮਾਤਮਾ ਗੁਰੂ ਰਾਮਦਾਸ ਦੀ ਕਿਰਪਾ ਹੈ ਕਿ ਅਸੀਂ ਜਿੰਦਾ ਆ ਉਹ ਇੱਕ ਪੁਲਿਸ ਆਫਸਰ ਮਤਲਬ ਕਿ ਸਿਪਾਈ ਹੀ ਉਹਨੇ ਬਹੁਤ ਸਾਡੀ ਮਦਦ ਕਰਤੀ ਵਿੱਚੋਂ ਤੇ ਸਾਡੀ ਜਿਹੜੀ ਜਾਨ ਜਿਹੜੀ ਬਚੀ ਹੈ ਹਾਂਜੀ